ਦੋਸਤੋ ਇਹ ਸਪੈਕਟਿਕਲ ਕੋਬਰਾ ਜਿਹੜੇ ਸਾਡੇ ਗੁਰਦਾਸਪੁਰ ਦੇ ਇੱਥੋਂ ਦੇ ਏਡੀਸੀ ਸਾਹਿਬ ਆ ਤੇ ਉਹਨਾਂ ਦੇ ਪਿਛਲੇ ਪਾਸੇ ਵੱਲ ਥੋੜਾ ਜਿਹਾ ਹੈਗਾ ਥਾਂ ਫੈਰਸਪੁਰ ਕਰਨ ਨੂੰ ਉਹਨਾਂ ਦੇ ਬੂਏ ਦੇ ਵਿੱਚ ਇਸ ਸਪੈਕਟਿਕਲ ਕੋਬਰਾ ਜਿਹੜਾ ਬੈਠਾ ਹੋਇਆ ਠੀਕ ਹੈ ਜੀ ਹਾਂ ਪਰ ਕਰੋ ਪਰ ਇਹ ਸਪੈਕਟਿਕਲ ਕੋਬਰਾ ਵਾ ਜਿਹੜਾ ਬੱਚਾ ਹੀ ਹੱਲੇ ਦਾ ਫਨੀਆ ਰਿਹਾ ਆ ਇਹਦੇ ਕੁਝ ਖਾਧਾ ਹੋਇਆ ਵਾ ਤੇ ਜਿਸ ਕਰਕੇ ਇਹ ਇਦਾਂ ਮੋਟਾ ਜਿਹਾ ਲੱਗ ਰਿਹਾ ਪਰ ਜ਼ਿਆਦਾ ਵੱਡਾ ਨਹੀਂ ਹੈਗਾ ਐ ਤਾਂ ਛੋਟਾ ਹੀ ਇੱਕ ਮਿੰਟ ਅੱਛਾ ਜੀ ਮੈਂ ਬੋਲਦਾ ਸਰ ਰਜੇਸ਼ ਜੀ ਦਾ ਫੋਨ ਆਇਆ ਸੀ ਏਡੀਸੀ ਸਬਜੀ ਤੇ ਗਨਮੈਨ ਜੀ ਦਾ ਤੇ ਇਹ ਬਿੱਟੂ ਜੀ ਕੀ ਦਾ ਸਾਧ ਦੀ ਕੋਠੀ ਸੱਪ ਆ ਗਿਆ ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ ਮੈਂ ਰਾਮਚੰਦਰ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਰਾ ਸੱਪਰ ਐਸਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ ਨੋ ਨੰਬਰ ਕੁਆਟਰ ਜਿਹੜਾ ਉਹਨਾਂ ਦਾ ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਹੁੰਦਾ ਦੌੜ ਕੇ ਆਇਆ ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ ਬੈਕ ਸਾਈਡ ਤੇ ਉਹਨੇ ਆ ਕੇ ਤੇ ਫੜਾਫੜ ਗੇਟ ਖੋਲ ਕੇ ਤੇ ਮੁਰਕੇ ਦੁਬਾਰਾ ਉਸੇ ਚੱਲ ਗਿਆ ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੱਜਾ-ਮੁੰਜਾ ਰੱਖਿਆ ਹੁੰਦਾ ਬੂਹੇ ਦੇ ਵਿੱਚ ਬੈਠਾ ਸੀਗਾ ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਥੋਂ ਰੈਸਕਿਊ ਕਰ ਲਿਆ ਉਥੋਂ ਕਿਹੜਾ ਸੱਪ ਉਹ ਸਪੈਕਟਿਕਲ ਕੋਬਰਾ ਸੀਗਾ ਖਤਰਨਾਕ ਹੁੰਦਾ ਬਿਲਕੁਲ ਜੀ ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ ਉਹ ਸਤਵਾਂ ਮਹੀਨੇ ਦੇ ਵਿੱਚ ਕੀ ਨਾ ਸਪੈਕਟਿਕਲ ਕੋਬਰਾ ਜਿਹੜਾ ਤੇ ਕਮਨ ਕ੍ਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ ਇਸ ਕਰਕੇ ਬਾਹਰ ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਮਨ ਸੱਪ ਦਾ ਉਹਨਾ ਜਿਹੜਾ ਵਾ ਉਹ ਸਪੈਕਟਿਕਲ ਕੋਬਰਾ ਦਾ ਤੇ ਕਾਮਨ ਕ੍ਰੇਟਰ ਦਾ 3 ਮਹੀਨੇ ਇਹ ਜਿਹੜਾ ਯੋਰ ਰਵੇਗਾ ਤੇ ਕੋਠੀ ਐਡੀਸੀ ਸਾਡੀ ਕੋਠੀ ਕੱਚੀ ਜਗ੍ਹਾ ਕੋਈ ਕਿੱਥੋਂ ਨਿਕਲਿਆ ਸਭ ਨਹੀਂ ਕੱਚੀ ਜਗ੍ਹਾ ਨਹੀਂ ਹੈਗੀ ਪਿੱਛੇ ਵੀ ਹੈ ਤਾਂ ਕੀ ਦਾ ਸਫਾਈ ਹੈ ਬਿਲਕੁਲ ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ ਐਡੀਸੀ ਜੀ ਦੀ ਕੋਠੀ ਆ ਚਾਹੇ ਕਿਸੇ ਹੋਰ ਅਫੀਸਰ ਦੀ ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਕੰਮ ਸ ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ ਲੇਕਿਨ ਇਹਨਾਂ ਵਾਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੋੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਹਿਮਾਨਾ ਬੈਠ ਕੇ ਚੀਜ਼ ਪਚਾ ਲਈ ਜਾਏ ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ ਡੱਡੂ ਡੁੱਡੂ ਵਗੈਰਾ ਤੇ ਅੱਜ ਕੱਲ੍ਹ ਬਰਸਾਤ ਦੇ ਦਿਨਾਂ ਚ ਆਮ ਨਿਕਲਦੇ ਐ ਕਿੰਨਾ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ आले-ਦwale ਕੱਚੀ ਜਗ੍ਹਾ ਹੋਏ ਜਿਨ੍ਹਾਂ ਦੇ ਖੋਲੇ-ਖੋਲੇ ਹੋਣ ਦੇਖੋ ਜੀ ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ ਪਰ ਫਿਰ ਵੀ ਕੀ ਤੇ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ ਲੇਕਿਨ ਬੰਦੇ ਨੂੰ ਡਰਾਉਂਦਾ ਵਾ ਇਹ ਕਿਹਦਾ ਮੇਰੇ ਲਾਗੇ ਨਹੀਂ ਆਣਾ ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ ਕਿੰਨੇ ਕਸਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ ਦੇਖੋ ਜੀ ਅਸੀਂ ਲਗਭਗ ਮੈਨੂੰ 41 ਮਾ ਸਾਲ ਲੱਗ ਗਿਆ ਜੇ ਤੇ ਮੈਂ 20000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੰਦੇ ਨੇ ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ ਲੇਕਿਨ ਇਹ ਆ ਵੀ ਕੀ ਨਾ ਹੁਣ ਇਹ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਉਲਾਉਡ ਨਹੀਂ ਆਗਾ ਕਿਉਂਕਿ ਪਿਆਲੀਆਂ ਦੇ ਵਿੱਚ ਅੱਜਕੱਲ ਝੋਲਾ ਝਾਲਾ ਲੱਗ ਰਿਹਾ ਵਾ ਲੇਕਿਨ ਜਿੱਥੇ ਸਾਡੇ ਫੋਰਸ ਡਿਪਾਰਟਮੈਂਟ ਦਾ ਥੋੜਾ ਬੋਤਾ ਜੰਗਲ ਪੈਂਦਾ ਜਾਂ ਜਿੱਦਾਂ ਗੱਲੜੀ ਤੁਸੀਂ ਦੇ ਉੱਤੇ ਚੱਲ ਜਾਓ ਚਾਹੇ ਕੋਈ ਨਹਿਰ ਦਾ ਕੰਡਾ ਚੱਲ ਜਾਓ ਕੋਈ ਸੂਏ ਦਾ ਕੰਡਾ ਚੱਲ ਜਾਓ ਉੱਥੇ ਹੀ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਨੇ ਆ ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕਿਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ ਜੰਗਲੀ ਜਾਨਵਰ ਜਿਹੜੇ ਆ ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆਵੜਦੇ ਨੇ ਮਤਲਬ ਉਹ ਯਾਰ ਲਉਦੇ ਆ ਉਹਨਾਂ ਨੂੰ ਅਜੜ ਚਾਹੀਦਾ ਹੁੰਦਾ ਬਿਲਕੁਲ ਜੀ ਬਿਲਕੁਲ ਕਹਿੰਦਾ ਮਤਲਬ ਵੀ ਉਹਨਾਂ ਨੂੰ ਆਪਣੇ ਮੱਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕਿਨਾਂ ਕੋਈ ਸੇਫ ਜਗ੍ਹਾ ਨਹੀਂ ਹੈਗੀ ਬਾਤ ਛੱਡਦੇ ਹੋ ਇਸ ਤੇ ਫਿਰ ਇਸ ਕਰਕੇ ਹਨੂ ਜਿਹੜਾ ਵਾ ਉੱਤੀ ਬੜੀ ਨਹਿਰ ਵਾਲੇ ਪਾਸੇ ਵਾਲਾ ਜਾਂਗਾ ਲੜੀ ਦਾ ਤੁਸੀ ਵਾਲੇ ਪਾਸੇ ਵੱਲ ਜਾ ਕੇ ਫਿਰ ਛੱਡਣਾ ਪੈਂਦਾ ਵਾ